ਔਲਾਦ ਮਾਂ-ਬਾਪ ਦਾ ਕਰਜ਼ਾ ਕਦੇ ਨਹੀਂ ਲਾਹ ਸਕਦੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਭੈਣ ਨੂੰ ਜੋ ਵਿਦੇਸ਼ ਵਿੱਚ ਹੈ ਤੇ ਦੇਖੋ ਇਹ ਭੈਣ ਆਪਣੇ ਮਾਂ-ਬਾਪ ਨੂੰ ਵੀਡੀਓ ਕਾਲ ਲਾ ਕੇ ਵਧਾਈਆਂ ਦੇ ਰਹੀ ਹੈ, ਜੋ ਕਿ ਵਿਦੇਸ਼ ਵਿੱਚ ਪੱਕੀ ਹੋ ਗਈ ਹੈ। ਮਾਂ-ਬਾਪ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਦੇਖੋ ਮਾਂ-ਬਾਪ ਕਿੰਨੇ ਖੁਸ਼ ਨੇ ਤੇ ਇਹ ਭੈਣ ਦੇਖੋ ਵੀਡੀਓ ਕਾਲ ਤੇ ਖੁਸ਼ੀ ਵਿੱਚ ਰੋਣ ਲੱਗ ਜਾਂਦੀ ਹੈ। ਮਾਂ-ਬਾਪ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਹੁੰਦੇ ਦੇਖ ਬਹੁਤ ਖੁਸ਼ ਹੁੰਦੇ ਨੇ। ਮਾਂ-ਬਾਪ ਦਾ ਸਭ ਤੋਂ ਖੂਬਸੂਰਤ ਦਿਨ ਉਹ ਹੁੰਦਾ ਹੈ ਜਦੋਂ ਉਹਨਾਂ ਦੇ ਧੀ ਪੁੱਤ ਦਾ ਸੁਪਨਾ ਪੂਰਾ ਹੁੰਦਾ ਹੈ। ਮਾਂ-ਬਾਪ ਵੀ ਆਪਣੇ ਧੀਆਂ ਪੁੱਤਾਂ ਦੇ ਲਈ ਬਹੁਤ ਸੁਪਨੇ ਸਜਾਉਂਦੇ ਨੇ। ਜੇ ਕਿਤੇ ਉਹ ਪੂਰੇ ਹੋ ਜਾਣ ਤਾਂ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਭਰਾ ਭਰਾ ਦੇ ਨਾਲ ਜ਼ਰੂਰ ਖੜਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਬੱਚਿਆਂ ਨੂੰ। ਦੇਖੋ ਇਹ ਬੱਚਾ ਆਪਣੇ ਵੱਡੇ ਵੀਰ ਨੂੰ ਲੈਣ ਏਅਰਪੋਰਟ ਤੇ ਆਇਆ ਹੈ ਤੇ ਜਦੋਂ ਹੀ ਵੀਰ ਨੂੰ ਦੇਖਦਾ ਹੈ ਤੇ ਦੇਖੋ ਕਿਵੇਂ ਭੱਜ ਕੇ ਜੱਫੀ ਪਾ ਲੈਂਦਾ ਹੈ। ਦੇਖੋ ਦੋਨੋਂ ਭਰਾਵਾਂ ਦਾ ਕਿੰਨਾ ਪਿਆਰ ਹੈ, ਕਿੰਨੇ ਖੁਸ਼ ਹੋਏ ਦੋਨੋਂ ਇੱਕ ਦੂਜੇ ਨੂੰ ਇੰਨੇ ਸਮੇਂ ਬਾਅਦ ਮਿਲ ਕੇ। ਇਹਨਾਂ ਭਰਾਵਾਂ ਦਾ ਪਿਆਰ ਇੱਦਾਂ ਹੀ ਬਣਿਆ ਰਹੇ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।